ਹੱਥ ਨਾ ਪਹੁੰਚੇ ਥੂਹ ਕੌੜੀ। ਇਹ ਪਾਕਿਸਤਾਨ ਦੀ ਕ੍ਰਿਕਟ ਟੀਮ ਦਾ ਹਾਲ ਹੈ ਤੇ ਪਾਕਿਸਤਾਨ ਦੇ ਉਹ ਲੋਕ ਜਿਹੜੇ ਕਿ ਸਟੂਡੀਓ ਦੇ ਵਿੱਚ ਬੈਠ ਕੇ ਭਾਰਤ ਨੂੰ ਕੋਸਦੇ ਰਹਿੰਦੇ ਨੇ, ਭਾਰਤ ਦੀ ਕੋਈ ਮਾਮੂਲੀ ਜਿਹੀ ਗਲਤੀ ਵੀ ਉਹਨਾਂ ਦੀ ਨਜ਼ਰ 'ਚ ਆ ਜਾਏ ਤਾਂ ਉਸ ਨੂੰ ਪਹਾੜ ਬਣਾ ਦਿੰਦੇ ਨੇ। ਅਜ ਪਾਕਿਸਤਾਨ ਦੀ ਕ੍ਰਿਕਟਰ ਜਿਹੜੀ ਹੈ, ਕ੍ਰਿਕਟ, ਉਹ ਇਸ ਕਦਰ ਡਗਮਗਾਈ ਹੈ ਕਿ ਉਸ ਨੂੰ ਕੁਝ ਵੀ ਪਤਾ ਨਹੀਂ ਲੱਗਦਾ ਕਿ ਕਿਹੜੇ ਖਿਡਾਰੀਆਂ ਨੂੰ ਅੰਦਰ ਕਰੀਏ ਤੇ ਕਿਹੜਿਆਂ ਨੂੰ ਬਾਹਰ ਕਰੀਏ, ਕਿਉਂਕਿ ਜਿਸ ਕਦਰ ਇਹਨਾਂ ਦਾ ਜੋ ਪ੍ਰਦਰਸ਼ਨ ਇਹਨਾਂ ਦਾ ਖਾਸ ਕਰਕੇ ਚੈਂਪੀਅਨ ਟਰਾਫੀ ਦੇ ਵਿੱਚ ਰਿਹਾ ਹੈ, ਬਹੁਤ ਹੀ ਜ਼ੀਰੋ ਕਿਸਮ ਦਾ ਪ੍ਰਦਰਸ਼ਨ ਰਿਹਾ ਹੈ। ਇਹ ਉਹ ਲੋਕ ਨੇ ਜਿਹੜੇ ਕਿ ਸਟੂਡੀਓ ਵਿੱਚ ਰਹਿ ਕੇ ਮਤਲਬ ਭਾਰਤ ਦੀਆਂ ਗੱਲਾਂ ਬਾਤਾਂ ਬਹੁਤ ਕਰਦੇ ਨੇ, ਇਹ ਹੋਣਾ ਚਾਹੀਦਾ ਸੀ, ਉਹ ਹੋਣਾ ਚਾਹੀਦਾ ਸੀ, ਲੇਕਿਨ ਇਹਨੇ ਆਪਣੀ ਕ੍ਰਿਕਟ ਵੱਲ ਧਿਆਨ ਦੇਣ, ਆਪਣੇ ਪਲੇਅਰਸ ਵੱਲ ਧਿਆਨ ਦੇਣ ਕਿ ਇਹਨਾਂ ਨੂੰ ਕਿਸ ਕਦਰ ਆਪਾਂ ਮਤਲਬ ਮੋਟੀਵੇਟ ਕਰ ਸਕਦੇ ਹਾਂ ਔਰ ਕਿਸ ਕਦਰ ਇਹਨਾਂ ਨੂੰ ਵਧੀਆ ਖਿਡਾਰੀ ਬਣਾ ਸਕਦੇ ਹਾਂ। ਦੇਖੋ, ਗੱਲ ਇਸ ਦਾ ਹੈ ਕਿ ਐਕਸਪਰਟ ਜਿਹੜੇ ਨੇ, ਜਿਹੜੇ ਕਿ ਕਹਿ ਸਕਦੇ ਹਾਂ ਕਿ ਪੁਰਾਣੇ ਕ੍ਰਿਕਟਰ ਨੇ, ਉਹਨਾਂ ਨੂੰ ਵੀ ਪਤਾ ਹੈ ਕਿ ਭਾਰਤ ਦੀ ਟੀਮ ਜਿਹੜੀ ਹੈ ਬਹੁਤ ਜ਼ਿਆਦਾ ਸੋਲਿਡ ਹੈ। ਉਹ ਤਾਰੀਫ ਵੀ ਕਰਦੇ ਨੇ ਔਰ ਹਮੇਸ਼ਾ ਭਾਰਤ ਦੀ ਟੀਮ ਦੇ ਗੁਣਗਾਨ ਵੀ ਕਰਦੇ ਨੇ। ਲੇਕਿਨ ਖਾਸ ਕਰਕੇ ਜੇ ਗੱਲ ਕਰੀਏ ਤੇ ਕੁਛ ਇੱਕ ਲੋਕ ਨੇ ਜੋ ਭਾਰਤ ਦੀ ਟੀਮ ਦੇ ਵਿੱਚ ਮਤਲਬ ਜੋ ਖਿਡਾਰੀ ਖੇਡਿਆ ਕਰਦੇ ਸੀ, ਉਹਨਾਂ ਨੂੰ ਉਹ ਰਫਲੀ ਬੋਲਿਆ ਕਰਦੇ ਸੀ। ਲੇਕਿਨ ਹਮੇਸ਼ਾ ਪਾਕਿਸਤਾਨ ਨੇ ਜਿਹੋ ਜਿਹੀ ਚਾਲ ਘੜਨ ਦੀ ਕੋਸ਼ਿਸ਼ ਕੀਤੀ ਹੈ, ਉਹ ਆਪਣੀ ਚਾਲ ਦੇ ਵਿੱਚ ਹੀ, ਆਪਣੇ ਜਾਲ ਦੇ ਵਿੱਚ ਹੀ ਫਸਦਾ ਨਜ਼ਰ ਆਇਆ ਹੈ। ਤੁਸੀਂ ਇਤਿਹਾਸ ਦੇ ਕੇ ਦੇਖ ਲਓ, ਮਤਲਬ ਜਦੋਂ ਜਦੋਂ ਵੀ ਪਾਕਿਸਤਾਨ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਹਿਮਾਕਤ ਕੀਤੀ ਹੈ ਭਾਰਤ ਦੇ ਖਿਲਾਫ, ਤੇ ਉਸ ਨੂੰ ਮੂੰਹ ਦੀ ਖਾਣੀ ਪਈ ਹੈ, ਭਾਵੇਂ ਉਹ ਕ੍ਰਿਕਟ ਦਾ ਮੈਦਾਨ ਹੋਵੇ, ਭਾਵੇਂ ਉਹ ਜੰਗ ਦਾ ਮੈਦਾਨ ਹੋਵੇ। ਇਤਿਹਾਸ ਬੋਲ ਰਿਹਾ ਹੈ, ਅਸੀਂ ਕੋਈ ਆਪਣੇ ਕੋਲੋਂ ਬਣਾ ਕੇ ਗੱਲਾਂ ਨਹੀਂ ਕਰ ਰਹੇ। ਹੁਣ ਤੁਸੀਂ ਦੇਖੋ, ਪਾਕਿਸਤਾਨ ਦੀ ਟੀਮ ਜਿਹੜੀ ਕਿ ਚੈਂਪੀਅਨ ਟਰਾਫੀ 2025 ਦਾ ਆਗਾਜ਼ ਕਰ ਰਹੀ ਸੀ, ਜਿਹੜੀ ਰਿਪਰੈਜ਼ੈਂਟ ਕਰ ਰਹੀ ਸੀ, ਔਰ ਉਹੀ ਵਿਚਾਰੀ ਜਿਹੜੀ ਟੀਮ ਹੈ ਉਹ ਬਾਹਰ ਹੋ ਗਈ ਹੈ। ਮਤਲਬ ਪਾਕਿਸਤਾਨ ਦੇ ਕ੍ਰਿਕਟਰ ਜਿਹੜੇ ਨੇ ਆਪਣੇ ਘਰਾਂ ਵਿੱਚ ਬੈਠ ਕੇ ਬਾਕੀ ਟੀਮਾਂ ਦਾ ਮੈਚ ਵੇਖ ਰਹੇ ਨੇ ਔਰ ਜਿਹੜੇ ਐਕਸਪਰਟ ਨੇ ਉਹ ਭਾਰਤ ਨੂੰ ਮਤਲਬ ਟਾਉਂਟਿੰਗ ਕਰ ਰਹੇ ਨੇ ਜੀ, ਇਹ ਦੁਬਈ ਦੀ ਜਿਹੜੀ ਗਰਾਊਂਡ ਹੈ, ਇਹਨਾਂ ਦੀ ਹੋਮ ਗਰਾਊਂਡ ਹੈ ਔਰ ਇੱਥੇ ਦੀ ਕੰਡੀਸ਼ਨ ਦਾ ਇਹਨਾਂ ਨੂੰ ਪਤਾ ਹੈ, ਕਿਹੜੇ ਖਿਡਾਰੀ ਨੂੰ ਖਿਡਾਉਣਾ ਹੈ, ਕਿੰਨੇ ਸਪਿਨਰ ਖਿਡਾਉਣੇ ਹੈ, ਸਾਰੀਆਂ ਗੱਲਾਂ। ਉਹ ਭਾਈ, ਸਪਿਨਰ ਖਿਡਾਓ ਜਾਂ ਤੇਜ਼ ਬੋਲਰ ਖਿਡਾਓ, ਕੁਛ ਤਾਂ ਖਿਲਾਓ। ਤੁਹਾਡੀ ਨਾ ਬੋਲਿੰਗ ਚੱਲਦੀ ਹੈ, ਨਾ ਬੈਟਿੰਗ ਚੱਲਦੀ ਹੈ, ਨਾ ਫੀਲਡਿੰਗ ਦੇ ਵਿੱਚ ਤੁਸੀਂ ਹੈ, ਕਿਸੇ ਵੀ ਪਾਸਿਓਂ ਤੁਸੀਂ ਪਰਫੈਕਟ ਨਹੀਂ ਹੋ। ਤੁਸੀਂ ਹਮੇਸ਼ਾ ਜ਼ੀਰੋ ਦੇ ਜ਼ੀਰੋ ਹੋ। ਸੋ ਇਸ ਕਰਕੇ ਭਾਰਤ ਦੀ ਟੀਮ ਇਹਨਾਂ ਦਿਨਾਂ ਦੇ ਵਿੱਚ ਬਾਕਮਾਲ ਕਰ ਰਹੀ ਹੈ। ਕੱਲ੍ਹ 9 ਤਾਰੀਖ ਹੈ ਔਰ 9 ਤਾਰੀਖ ਨੂੰ ਚੈਂਪੀਅਨ ਟਰਾਫੀ ਦਾ ਫਾਈਨਲ ਮੈਚ ਜਿਹੜਾ ਹੈ ਉਹ ਭਾਰਤ ਵਰਸਿਸ New Zealand, Bharat versus New Zealand ਦੇ ਨਾਲ ਜਿਹੜਾ ਹੈ ਉਹ ਦੁਬਈ ਦੇ ਵਿੱਚ ਹੋ ਰਿਹਾ ਹੈ ਔਰ ਜੋ ਵਧੀਆ ਖੇਲੇਗਾ ਉਹ ਟਰੋਫੀ ਲੈ ਜਾਏਗਾ, ਇਹਦੇ ਵਿੱਚ ਤਾਂ ਕੋਈ ਸ਼ੱਕ ਨਹੀਂ ਹੈ। ਲੇਕਿਨ ਇਸ ਤੋਂ ਪਹਿਲਾਂ ਮੈਂ ਦੱਸ ਦਿਆਂ ਕਿ ਨਿਊਜ਼ੀਲੈਂਡ ਦੀ ਟੀਮ ਨੂੰ ਇੰਡੀਆ ਟੀਮ ਹਰਾ ਚੁੱਕੀ ਹੈ। ਤੁਸੀਂ ਉਹ ਮੈਚ ਦੇਖਿਆ ਹੋਣਾ ਕਿ ਇੰਡੀਆ ਟੀਮ ਨੇ ਕਿਸ ਤਰ੍ਹਾਂ ਨਿਊਜ਼ੀਲੈਂਡ ਦੇ ਛੱਕੇ ਛੁਡਾ ਦਿੱਤੇ। ਲੇਕਿਨ ਵਕਤ ਦੀ ਗੱਲ ਹੈ, ਕੱਲ੍ਹ ਕਿਸ ਤਰ੍ਹਾਂ ਦਾ ਵਕਤ ਹੋਵੇਗਾ, ਇਸ ਬਾਰੇ ਤਾਂ ਕੁਝ ਨਹੀਂ ਕਿਹਾ ਜਾ ਸਕਦਾ। ਪਰ ਪਾਕਿਸਤਾਨ ਨੂੰ, ਪਾਕਿਸਤਾਨ ਦੇ ਐਕਸਪਰਟਸ ਨੂੰ, ਪਾਕਿਸਤਾਨ ਦੀ ਟੀਮ ਨੂੰ ਮੈਂ ਇੱਕ ਵਾਰ ਫਿਰ ਇੱਕ ਵਾਰ ਇਹ ਕਹਿਣਾ ਚਾਹੁੰਦਾ ਕਿ ਭਾਈ, ਬੈਟ ਵਿੱਚ ਦਮ ਹੋਣਾ ਚਾਹੀਦਾ, ਬਾਹਾਂ 'ਚ ਦਮ ਹੋਣਾ ਚਾਹੀਦਾ, ਟੈਕਨੀਕ ਵਿੱਚ ਦਮ ਹੋਣਾ ਚਾਹੀਦਾ। ਇਹ ਸਟੂਡੀਓ ਦੇ ਵਿੱਚ ਬੈਠ ਕੇ ਤੁਸੀਂ ਪਾਕਿਸਤਾਨ ਵਾਲਿਓ ਭਾਰਤ ਨੂੰ ਕੋਸਣਾ ਬੰਦ ਕਰ ਦਿਓ, ਕਿਉਂਕਿ ਭਾਰਤ ਇਸ ਸਮੇਂ ਕ੍ਰਿਕਟ ਦੀ ਦੁਨੀਆ ਦੇ ਵਿੱਚ ਇੱਕ ਬਾਕਮਾਲ ਤਸਵੀਰ ਹੈ ਔਰ ਲੋਕ ਹਰ ਇੱਕ ਖਿਡਾਰੀ ਨੂੰ ਪਿਆਰ ਕਰਦੇ ਨੇ। ਲੇਕਿਨ ਪਾਕਿਸਤਾਨ ਦੇ ਜੇ ਆਪਾਂ ਸਿਲੈਕਟਰਾਂ ਦੀ ਗੱਲ ਕਰੀਏ ਤੇ ਹਮੇਸ਼ਾ ਉਂਗਲੀ ਉੱਠਦੀ ਆਈ ਹੈ ਜੀ। ਕਿਸੇ ਨੂੰ ਕਹਿੰਦਾ, ਲਓ ਜੀ, ਜਿਹੜਾ 20-20 ਮੈਚ ਖੇਲਿਆ ਨਹੀਂ, ਉਹਨੂੰ ਚੱਕ ਕੇ ਕਪਤਾਨ ਬਣਾ ਤਾ। ਸੋ ਇਹ ਸਾਰੀਆਂ ਗੱਲਾਂ ਤੁਹਾਡੇ ਆਪਣੇ ਦੇਸ਼ ਤੱਕ ਸੀਮਤ ਹੈ, ਤੁਹਾਡੀ ਆਪਣੀ, ਕਹਿ ਸਕਦੇ ਹਾਂ ਕਿ ਐਡਮਿਨਿਸਟ੍ਰੇਸ਼ਨ ਤੱਕ ਸੀਮਤ ਹੈ। ਲੇਕਿਨ ਭਾਰਤ ਜਿਹੜਾ ਹੈ ਉਹ ਸੱਚਮੁੱਚ ਇਸ ਸਮੇਂ ਕ੍ਰਿਕਟ ਦੀ ਦੁਨੀਆ ਦੇ ਵਿੱਚ ਬਾਕਮਾਲ ਤਸਵੀਰ ਪੇਸ਼ ਕਰ ਰਿਹਾ ਹੈ।